ਨਮਸਕਾਰ, RPD 24 ਤੁਸੀਂ ਦੇਖ ਰਹੇ ਹੋ, ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਇਸ ਵਿੱਚ ਅੱਜ ਅਸੀਂ ਗੱਲ ਕਰਾਂਗੇ, ਗੱਲ ਕਰੀਏ ਸਭ ਤੋਂ ਪਹਿਲਾਂ ਪੰਜਾਬੀ ਦੇ ਪ੍ਰਮੁੱਖ ਸਵਰਗੀ ਸ਼ਾਇਰ ਸੁਰਜੀਤ ਪਾਤਰ ਨੇ ਕਦੀ ਕਿਹਾ ਸੀ, ਇਸ ਅਦਾਲਤ 'ਚ ਬੰਦੇ ਵਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ। ਆਖੋ ਇਹਨਾਂ ਨੂੰ ਉਜੜੇ ਘਰੀਂ ਜਾਣ ਹੁਣ, ਇਹ ਕਦੋਂ ਤੀਕ ਇੱਥੇ ਖੜੇ ਰਹਿਣਗੇ। ਤਾਂ ਦੱਸ ਦਈਏ, ਅਦਾਲਤਾਂ ਦੇ ਦੇਰ ਨਾਲ ਇਨਸਾਫ ਕਰਨ ਦੇ ਇਸ ਚੱਲਣ ਬਾਰੇ ਅਨੇਕਾਂ ਕਾਵਿ ਪੰਕਤੀਆਂ ਹੋਰ ਪੰਜਾਬੀ ਸ਼ਾਇਰਾਂ ਨੇ ਵੀ ਲਿਖੀਆਂ ਹਨ, ਜਿਹੜੀਆਂ ਇਸ ਗੱਲ ਨੂੰ ਪੱਕੀਆਂ ਕਰਦੀਆਂ ਹਨ ਕਿ ਅਦਾਲਤਾਂ ਵਿੱਚ ਇਨਸਾਫ ਨਹੀਂ ਮਿਲਦਾ। ਜੇ ਮਿਲਦਾ ਹੈ ਤਾਂ ਉਸ ਵਕਤ ਜਦੋਂ ਇਨਸਾਫ ਦਾ ਕੋਈ ਅਰਥ ਨਹੀਂ ਰਹਿ ਜਾਂਦਾ। ਪਰ ਭਾਰਤ ਦੀ ਸੁਪਰੀਮ ਕੋਰਟ ਨੇ ਕੁੱਤਿਆਂ ਦੇ ਕੇਸ ਵਿੱਚ ਸੁਰਜੀਤ ਪਾਤਰ ਦੇ ਇਸ ਸ਼ੇਰ ਨੂੰ ਗਲਤ ਸਿੱਧ ਕਰ ਦਿੱਤਾ ਹੈ। ਸੁਪਰੀਮ ਕੋਰਟ ਦੇ ਦੋ ਜੱਜਾਂ ਦੇ ਬੈਂਚ ਦੇ ਫੈਸਲੇ ਨੂੰ ਤਿੰਨ ਜੱਜਾਂ ਦੇ ਬੈਂਚ ਦੇ ਫੈਸਲੇ ਨੇ ਇੰਨੀ ਆਸਾਨੀ ਨਾਲ, ਇੰਨੀ ਛੇਤੀ ਬਦਲ ਦਿੱਤਾ, ਜਿਸ ਨੂੰ ਸੁਣ ਕੇ ਆਦਮੀ ਕੇਵਲ ਹੈਰਾਨ ਰਹਿ ਸਕਦਾ ਹੈ। ਦੋ ਜੱਜਾਂ ਦਾ ਬੈਂਚ ਜੋ ਫੈਸਲਾ ਦਿੰਦਾ ਹੈ, ਉਸ ਨੂੰ ਕੀ ਇੰਨੀ ਆਸਾਨੀ ਨਾਲ ਉਲਟਾਇਆ ਜਾ ਸਕਦਾ ਹੈ? ਇਸ ਬਾਰੇ ਗੱਲਬਾਤ ਕਰਨ ਦੇ ਲਈ ਅੱਜ ਸਾਡੇ ਨਾਲ ਨੇ ਵਿਦਵਾਨ ਪ੍ਰੋਫੈਸਰ ਡਾਕਟਰ ਤੇਜਿੰਦਰ ਵਿਰਲੀ ਜੀ। ਅਸੀਂ ਇਹਨਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ ਸਭ ਤੋਂ ਪਹਿਲਾਂ।
ਧੰਨਵਾਦ।
ਬਹੁਤ ਬਹੁਤ ਨਮਸਕਾਰ ਕਰਦੇ ਹਾਂ ਤੇ ਨਾਲ ਹੀ ਇਸ ਫੈਸਲੇ ਦੀਆਂ ਕੜੀਆਂ ਬਾਰੇ ਗੱਲਬਾਤ ਕਰਾਂਗੇ। ਸੋ ਸਰ, ਸਵਾਲ ਮੇਰਾ ਇਹ ਹੈ ਕਿ ਸੁਪਰੀਮ ਕੋਰਟ ਵਿੱਚ ਕੁੱਤਿਆਂ ਦਾ ਮਾਮਲਾ ਇੱਕ ਹਫ਼ਤੇ ਵਿੱਚ ਹੀ ਪਲਟ ਗਿਆ। ਸਰ, ਇਸ ਦਾ ਮੁੱਖ ਕਾਰਨ ਕੀ ਹੈ?
ਪੰਜਾਬੀ 'ਚ ਇੱਕ ਗੀਤ ਬੜਾ ਫੇਮਸ ਹੋਇਆ ਸੀ।
ਜੀ।
ਉਹ ਗੀਤ ਸੀ, ਤੂੰ ਜਿੱਤ ਗਈ ਗਿੱਧਾ ਹਾਰ ਗਿਆ। ਜਿੱਦਣ ਕੁੱਤਿਆਂ ਦਾ ਫੈਸਲਾ, ਜਿਹੜਾ ਸੁਪਰੀਮ ਕੋਰਟ ਦਾ ਹੀ ਫੈਸਲਾ ਸੀ, ਡਬਲ ਬੈਂਚ ਦਾ ਫੈਸਲਾ ਸੀ, ਸਿੰਗਲ ਬੈਂਚ ਦੇ ਫੈਸਲੇ ਨੂੰ ਬਦਲ ਦੇਣ ਦਾ ਤਾਂ ਅਸੀਂ ਖਬਰਾਂ ਸੁਣਦੇ ਆਏ ਹਾਂ।
ਜੀ।
ਡਬਲ ਬੈਂਚ ਦੇ ਫੈਸਲੇ ਨੂੰ ਇੰਨੀ ਛੇਤੀ ਰਿਵਿਊ ਪਟੀਸ਼ਨ ਪੈ ਜਾਵੇ, ਇੰਨੀ ਛੇਤੀ ਬਦਲ ਦਿੱਤਾ ਜਾਵੇ ਤੇ ਤਿੰਨ ਜੱਜ ਬਿਲਕੁਲ ਉਲਟ ਫੈਸਲਾ ਦੇ ਦੇਣ, ਇਹ ਆਪਣੇ ਆਪ ਵਿੱਚ ਇੱਕ ਬਹੁਤ ਹੈਰਾਨ ਕਰਨ ਵਾਲਾ, ਜਿਵੇਂ ਤੁਸੀਂ ਕਿਹਾ ਹੈ, ਫੈਸਲਾ।
ਜੀ। ਜੀ, ਬਿਲਕੁਲ।
ਔਰ ਇਹਦਾ ਮਤਲਬ ਇਹ ਹੈ, ਜਿਨ੍ਹਾਂ ਅਦਾਲਤਾਂ ਦੇ ਵਿੱਚ ਲੋਕ ਇਨਸਾਫ ਦੀ ਮੰਗ ਕਰਦਿਆਂ, ਆਸ ਕਰਦਿਆਂ, ਉਮੀਦ ਕਰਦਿਆਂ ਬੁੱਢੇ ਹੋ ਜਾਂਦੇ ਨੇ, ਤੁਰ ਜਾਂਦੇ ਨੇ, ਅੱਖਾਂ ਦੀ ਲੋਅ ਗਵਾ ਲੈਂਦੇ ਨੇ, ਉਹਨਾਂ ਨੂੰ ਇਨਸਾਫ ਨਹੀਂ ਮਿਲਦਾ।
ਜੀ।
ਉਹਨਾਂ ਅਦਾਲਤਾਂ ਨੇ ਇੰਨੀ ਆਸਾਨੀ ਨਾਲ ਆਪਣਾ ਕੀਤਾ ਹਫ਼ਤਾ ਪਹਿਲਾਂ ਫੈਸਲਾ ਬਦਲ ਲਿਆ। ਇੱਕ ਜੱਜ ਸਾਹਿਬਾਂ ਨੇ ਮੈਨੂੰ ਆਖਿਆ ਕਿ ਅਦਾਲਤ 'ਚ ਜੋ ਕੁਝ ਵੀ ਹੁੰਦਾ ਹੈ, ਕਾਨੂੰਨ ਮੁਤਾਬਕ ਹੁੰਦਾ ਹੈ।
ਜੀ।
ਤੇ ਹੋਣਾ ਵੀ ਕਾਨੂੰਨ ਮੁਤਾਬਕ ਚਾਹੀਦਾ ਹੈ।
ਬਿਲਕੁਲ।
ਇਹਦਾ ਮਤਲਬ ਇਹ ਹੈ ਕਿ ਹਫ਼ਤਾ ਪਹਿਲਾਂ ਕਾਨੂੰਨ ਹੋਰ ਸੀ ਤੇ ਹਫ਼ਤਾ ਬਾਅਦ ਕਾਨੂੰਨ ਹੋਰ ਹੋ ਗਿਆ, ਜਿਹੜਾ ਫੈਸਲਾ ਬਦਲ ਗਿਆ। ਮੈਂ ਇਸ ਫੈਸਲੇ ਤੋਂ ਪਹਿਲਾਂ ਵੀ ਆਪਣੇ ਇਸ ਚੈਨਲ ਤੇ ਵੀ ਕਈ ਵਾਰੀ ਕੁੱਤਿਆਂ ਦੀ ਸਮੱਸਿਆ ਬਾਰੇ ਡਿਟੇਲ ਗੱਲਬਾਤ
ਜੀ, ਬਿਲਕੁਲ ਗੱਲਬਾਤ ਹੋਈ ਹੈ ਜੀ।
ਔਰ ਕਈ ਵਾਰੀ ਮੈਂ ਅਖਬਾਰਾਂ ਲਈ ਆਰਟੀਕਲ ਵੀ ਲਿਖੇ ਕਿ ਕੁੱਤਿਆਂ ਦੀ ਦਹਿਸ਼ਤ ਕਿੰਨੀ ਵੱਧ ਗਈ ਹੈ। ਕੁੱਤੇ ਜਦੋਂ ਕੱਟਦੇ ਨੇ ਤਾਂ ਜਿਹੜੀ ਬਿਮਾਰੀਆਂ ਹੁੰਦੀਆਂ ਨੇ, ਉਹਨਾਂ ਨੂੰ ਜੇ ਛੱਡ ਵੀ ਲਈਏ, ਕੁੱਤਿਆਂ ਦੀਆਂ ਹੋਰ ਕਿਸਮ ਦੀਆਂ ਸਮੱਸਿਆਵਾਂ ਜਿਹੜੀਆਂ ਨੇ, ਉਹ ਜਿਹੜੀਆਂ ਸਮਾਜ ਦਰਪੇਸ਼ ਆਉਂਦੀਆਂ ਨੇ। ਪਿਛਲੇ ਦਿਨਾਂ 'ਚ NCR ਭਾਵ ਦਿੱਲੀ ਦਾ ਉਹ ਭੂਗੋਲਿਕ ਖਿੱਤਾ, ਜਿਹੜਾ ਬਿਲਕੁਲ ਦਿੱਲੀ ਦੇ ਨਾਲ ਲੱਗਦਾ ਹੈ, ਉੱਥੇ ਕੁੱਤਿਆਂ ਦੀ ਜਿਸ ਤਰੀਕੇ ਨਾਲ ਸੰਖਿਆ ਵੱਧ ਗਈ, ਉਹਨੂੰ ਚੈਲੰਜ ਜਿਹੜਾ ਆ ਉਹ ਸੁਪਰੀਮ ਕੋਰਟ ਕੀਤਾ ਗਿਆ। ਵੈਸੇ ਪੰਜਾਬ ਦੀ ਹਾਈ ਕੋਰਟ, ਪੰਜਾਬ ਤੇ ਹਰਿਆਣਾ ਦੀ ਹਾਈ ਕੋਰਟ ਵਿੱਚ ਵੀ ਇੱਕ ਅਲੱਗ ਇਹੋ ਜਿਹੇ ਕੇਸ ਚੱਲਣ ਡਏ ਨੇ, ਵੱਖ-ਵੱਖ ਹਾਈ ਕੋਰਟਾਂ 'ਚ ਕੇਸ ਚੱਲਣ ਡਏ ਨੇ, ਇਹ ਇੱਕ ਅਲੱਗ ਇਸ਼ੂ ਸੀਗਾ। ਇਸ ਤੇ ਜਸਟਿਸ ਵਿਕਰਮਨਾਥ, ਜਸਟਿਸ ਸੰਦੀਪ ਮਹਿਤਾ ਤੇ ਜਸਟਿਸ VN Anjaria ਨੇ, ਤਿੰਨਾਂ ਜੱਜ ਸਾਹਿਬਾਨ ਨੇ ਫੈਸਲਾ ਦਿੱਤਾ। ਉਹਨਾਂ ਨੇ ਇਹ ਜਿਹੜਾ ਫੈਸਲਾ ਦਿੱਤਾ, ਉਹਨਾਂ ਨੇ ਆਪਣੇ ਪਹਿਲੇ ਦੋ ਜੱਜਾਂ ਦੇ ਬੈਂਚ ਦੇ ਫੈਸਲੇ ਨੂੰ ਸੋਧ ਦਿੱਤਾ। ਵੈਸੇ ਤਾਂ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਇਹ ਸੋਧਿਆ ਜਾ ਸਕਦਾ ਕਿ ਨਹੀਂ ਸੋਧਿਆ ਜਾ ਸਕਦਾ। ਚਲੋ, ਅਸੀਂ ਇਸ ਕਾਨੂੰਨੀ ਅੜਚਣ 'ਚ ਨਹੀਂ ਪੈਣਾ। ਅਸੀਂ ਤਾਂ ਇਹ ਜਾਣਨਾ ਚਾਹੁੰਦੇ ਹਾਂ ਵੀ ਇਹ ਜਿਹੜੇ ਤਿੰਨ ਜੱਜ ਸਾਹਿਬਾਨ ਨੇ ਫੈਸਲਾ ਬਦਲ ਦਿੱਤਾ ਜਾਂ ਰਿਵਰਟ ਕਰ ਦਿੱਤਾ, ਜਿਹਦੇ ਵਿੱਚ ਤਿੰਨ ਜੱਜਾਂ ਦੇ ਬੈਂਚ ਨੇ ਇਹ ਕਹਿਤਾ ਕਿ ਇਹਨਾਂ ਜਿਹੜੇ ਅਵਾਰਾ ਕੁੱਤੇ ਨੇ, ਇਹਨਾਂ ਦੀ ਨਸਬੰਦੀ ਤੇ ਟੀਕਾਕਰਨ ਕਰਨ ਤੋਂ ਬਾਅਦ ਇਹਨਾਂ ਨੂੰ ਉਸੇ ਇਲਾਕੇ ਵਿੱਚ ਦੁਬਾਰਾ ਛੱਡ ਦਿੱਤਾ ਜਾਵੇ ਜਿਸ ਇਲਾਕੇ ਚੋਂ ਇਹਨਾਂ ਨੂੰ ਫੜਿਆ ਗਿਆ ਸੀ।
ਫੜਿਆ ਗਿਆ ਸੀ ਜੀ।
ਸਮੱਸਿਆ ਕੱਲੀ ਇੰਨੀ ਨਹੀਂ, ਸਮੱਸਿਆ ਇਸ ਤੋਂ ਵੱਡੀ ਹੈ। ਨਾਲ ਹੀ ਕਿਹਾ ਗਿਆ ਕਿ ਜਿਨ੍ਹਾਂ ਕੁੱਤਿਆਂ ਨੂੰ ਰੈਬੀਜ਼ ਦੀ ਬਿਮਾਰੀ ਹੈ ਜਾਂ ਜਿਹਨਾਂ ਕੁੱਤਿਆਂ ਨੂੰ ਦੇ ਬਿਹੇਵੀਅਰ ਵਿੱਚ ਅਗਰੈਸਿਵ ਪੁਣਾ ਹੈ, ਉਹਨਾਂ ਕੁੱਤਿਆਂ ਨੂੰ ਨਾ ਛੱਡਿਆ ਜਾਵੇ। ਅਸੀਂ ਪੰਜਾਬ ਨੂੰ ਇੱਕ ਖੇਤੀ ਪ੍ਰਧਾਨ ਸੂਬੇ ਵਜੋਂ ਦੇਖਦੇ ਹਾਂ, ਜਿਹਦੇ ਇੱਕ ਸਹਾਇਕ ਧੰਦੇ ਵਜੋਂ ਅਸੀਂ ਪਸ਼ੂਆਂ ਨੂੰ ਪਾਲਣਾ, ਉਹਨਾਂ ਤੋਂ ਉਪਜੀਵਕਾ ਕਮਾਉਣੀ, ਉਹਨੂੰ ਦੇਖਦੇ ਹਾਂ। ਪਿਛਲੇ ਲੰਮੇ ਸਮੇਂ ਤੋਂ ਪੰਜਾਬ ਦੇ ਪਿੰਡਾਂ 'ਚ ਜਿਹੜੇ ਐਨੀਮਲ ਡਾਕਟਰ ਸੀਗੇ, ਉਹ ਹੁਣ ਅਵੇਲੇਬਲ ਨਹੀਂ ਗੇ। ਤੁਸੀਂ ਹੈਰਾਨ ਹੋਵੋਗੇ ਕਿ ਲਾਗੇ ਛਾਗੇ ਦੇ 25 ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿਹੜਾ ਵਿਅਕਤੀ ਇਲਾਜ ਕਰ ਰਿਹਾ, ਉਹ ਡਾਕਟਰ ਨਹੀਂ ਗਾ, ਉਹ ਅਸਿਸਟੈਂਟ ਆ। ਉਹਨੇ 2, 4, 10 ਸਾਲ ਲਾ ਕੇ ਜਾਂ ਕਿਸੇ ਤਰੀਕੇ ਨਾਲ ਕੰਮ ਸਿੱਖ ਲਿਆ, ਪਰ ਉਹ ਡਾਕਟਰ ਨਹੀਂ ਗਾ। ਉਹ 2-2, 2.5-2.5 ਲੱਖ ਦੀ ਮੱਝ ਦਾ ਇਲਾਜ ਕਰ ਰਿਹਾ ਹੈ। ਮਤਲਬ ਉਹ ਬੰਦਾ ਇਲਾਜ ਕਰ ਰਿਹਾ ਜਿਹੜਾ ਡਾਕਟਰ ਨਹੀਂ ਗਾ। ਇੱਥੇ ਅਸੀਂ ਜਦੋਂ ਕੁੱਤਿਆਂ ਬਾਰੇ ਇਹ ਫੈਸਲਾ ਕਰ ਲਿਆ ਵੀ ਕੁੱਤਿਆਂ ਨੂੰ ਰੈਬੀਜ਼ ਹੈਗੀ ਹੈ ਕਿ ਨਹੀਂ ਹੈਗੀ, ਕੁੱਤਿਆਂ ਦਾ ਬਿਹੇਵੀਅਰ ਅਗਰੈਸਿਵ ਆ ਕਿ ਨਾਰਮਲ ਆ, ਉਹਦੀ ਜਾਂਚ ਕਰਨ ਤੋਂ ਬਾਅਦ ਕੁੱਤੇ ਨੂੰ ਕਿੱਥੇ ਰੱਖਣਾ, ਇਹਦਾ ਫੈਸਲਾ ਹੋਣਾ ਹੈ। ਤੇ ਕੁੱਤਿਆਂ ਬਾਰੇ ਜਿਹੜਾ ਫੈਸਲਾ ਹੋਣਾ ਹੈ, ਉਹ ਕੀ ਸਾਡੇ ਕੋਲ ਟੀਮ ਹੈਗੀ ਜਿਹਨੇ ਕਰਨਾ? ਸੋ ਇਹ ਸਾਰੇ ਕੁਝ ਦੇ ਸੰਦਰਭ ਵਿੱਚ ਇੱਕ ਗੱਲ ਡੌਗ ਲਵਰਸ ਵਾਸਤੇ ਵਧੀਆ ਸੀ ਤੇ ਉਹੀ ਦੇਸ਼ ਦੁਨੀਆ 'ਚ ਵਸਦੇ ਲੋਕਾਂ ਵਾਸਤੇ ਮਾੜੀ ਸੀ, ਜਿਨ੍ਹਾਂ ਨੇ ਆਪਣੇ ਪਰਿਵਾਰ ਦੇ ਜੀ ਜਿਹੜੇ ਆ ਉਹ ਰੈਬੀਜ਼ ਨਾਲ ਗਵਾ ਲਏ ਜਾਂ ਉਹਨਾਂ ਐਕਸੀਡੈਂਟਸ ਵਿੱਚ ਗਵਾ ਲਏ ਜਿਹੜੇ ਐਕਸੀਡੈਂਟ ਕੁੱਤਿਆਂ ਦੀ ਵਜ੍ਹਾ ਕਰਕੇ ਹੁੰਦੇ ਨੇ, ਜਾਂ ਜਿਨ੍ਹਾਂ ਨੇ ਅਸਥਮਾ ਵਰਗੀਆਂ ਬਿਮਾਰੀਆਂ ਡੌਗ ਡੈਂਡਰਫ ਤੋਂ ਲਵਾ ਲਈਆਂ। ਇਹ ਸਾਰੇ ਐਨਵਾਇਰਮੈਂਟ ਦੇ ਵਿੱਚ ਜਿੱਦਣ ਫੈਸਲਾ ਆਉਂਦਾ ਹੈ ਤਾਂ ਕਿਉਂਕਿ ਕੁੱਤਿਆਂ ਨੂੰ ਤਾਂ ਪਤਾ ਨਹੀਂ ਲੱਗਾ ਵੀ ਸਰਕਾਰ ਸਾਡੇ ਨਾਲ ਹੈ, ਅਦਾਲਤਾਂ ਸਾਡੇ ਨਾਲ ਹੈ, ਪਰ ਡੌਗ ਲਵਰਸ ਨੇ ਜਿਵੇਂ ਸੜਕਾਂ ਤੇ ਨਿਕਲ ਕੇ ਢੋਲ ਵਜਾਏ, ਉਹ ਇੱਕ ਗ੍ਰਾਮਰ ਸਮਝ ਆਉਂਦੀ ਹੈ ਕਿ ਦੇਸ਼ ਕਿੱਧਰ ਨੂੰ ਜਾ ਰਿਹਾ।
ਜੀ ਬਿਲਕੁਲ ਸਰ। ਸਰ, ਕੁੱਤਿਆਂ ਦੇ ਮਾਮਲੇ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਦਿੱਲੀ ਜਾਂ NCR ਦਾ ਹੀ ਜ਼ਿਕਰ ਕਿਉਂ ਹੁੰਦਾ ਹੈ, ਬਾਕੀ ਸ਼ਹਿਰਾਂ ਦਾ ਕਿਉਂ ਨਹੀਂ?
ਇਹ ਬਹੁਤ ਵੱਡਾ ਸਵਾਲ ਹੈ। ਪੰਜਾਬ ਵਿੱਚ ਜਦੋਂ ਵੀ ਫਿਕਰਮੰਦੀ ਹੋਏਗੀ ਤਾਂ ਉਹ ਚੰਡੀਗੜ੍ਹ ਦੀ ਹੋਏਗੀ, ਜਿੱਥੇ ਸਮਾਜ ਦਾ ਇੱਕ ਖਾਸ ਵਰਗ ਰਹਿੰਦਾ ਹੈ। ਦਿੱਲੀ ਰਾਜਧਾਨੀ ਹੈ ਤੇ ਰਾਜਧਾਨੀ ਦੇ ਨਾਲ ਨਾਲ NCR ਇੱਕ ਕਮਾਊ ਪੁੱਤ ਦੇ ਤੌਰ ਤੇ ਕੰਮ ਕਰ ਰਿਹਾ ਹੈ, ਜਿਹਦਾ ਕੁਝ ਹਿੱਸਾ ਹਰਿਆਣੇ ਦਾ ਹੈ, ਕੁਝ ਉੱਤਰ ਪ੍ਰਦੇਸ਼ ਦਾ। ਸੋ ਇੱਥੇ ਵੀ ਕੁਝ ਇੰਪੋਰਟੈਂਟ ਲੋਕ ਰਹਿੰਦੇ ਨੇ ਜਿਨ੍ਹਾਂ ਦੇ ਰਹਿਣ ਦਾ ਮਤਲਬ ਹੈ। ਮੈਂ ਜੇ ਇਹਨੂੰ ਆਰਥਿਕ ਪੱਖ ਤੋਂ ਵਿਸ਼ਲੇਸ਼ਿਤ ਕਰਕੇ ਦੱਸਾਂ ਕਿ 1% ਲੋਕਾਂ ਕੋਲ ਇੰਨਾ ਧਨ ਹੈ ਜਿਹੜਾ ਦੇਸ਼ ਦੇ 99% ਲੋਕਾਂ ਕੋਲ ਧਨ ਹੈ, ਓਨਾ ਧਨ 1% ਲੋਕਾਂ ਕੋਲ ਹੈ। ਤੇ 3% ਲੋਕ ਹੀ ਇੱਥੇ ਚੱਜ ਦੀ ਜ਼ਿੰਦਗੀ ਜੀਂਦੇ ਨੇ। 97% ਲੋਕ ਜਿਹੜੇ ਨੇ ਨਾ, ਉਹ ਵਿਚਾਰੇ ਗੁਜ਼ਾਰਾ ਕਰਦੇ ਨੇ। ਸੋ ਜਦੋਂ ਤੁਸੀਂ ਜਲੰਧਰ ਦੀ ਗੱਲ ਕਰੋਗੇ ਤਾਂ ਜਲੰਧਰ ਦੇ ਮਾਡਲ ਟਾਊਨ ਦੀ ਗੱਲ ਹੀ ਕਰੋਗੇ, ਜਲੰਧਰ ਦੀਆਂ ਬਸਤੀਆਂ ਦੀ ਗੱਲ ਨਹੀਂ ਹੋਏਗੀ। ਜਿੱਥੇ ਨਰਕ ਭੋਗਦੇ ਲੋਕ, ਉਹਨਾਂ ਦੀ ਗੱਲ ਨਹੀਂ ਹੋਏਗੀ। ਸੋ ਮਾਡਲ ਟਾਊਨ ਦਾ ਫਿਕਰ ਹੋਏਗਾ, ਚੰਡੀਗੜ੍ਹ ਦਾ ਫਿਕਰ ਹੋਏਗਾ, ਦਿੱਲੀ ਦਾ ਫਿਕਰ ਹੋਏਗਾ, ਉਹ 'ਚ ਲੋਕ ਜਿਨ੍ਹਾਂ ਗੇਟਡ ਕਲੋਨੀਆਂ 'ਚ ਰਹਿੰਦੇ ਨੇ, ਉਹਨਾਂ ਦਾ ਫਿਕਰ ਹੋਏਗਾ। ਇਹਦਾ ਮਤਲਬ ਇਹ ਹੈ ਕਿ ਜਿਹੜਾ ਫੈਸਲਾ ਸੁਪਰੀਮ ਕੋਰਟ ਦਾ ਪਹਿਲਾਂ ਆਇਆ ਜਾਂ ਹੁਣ ਆਇਆ, ਕਿਉਂਕਿ ਸੁਪਰੀਮ ਕੋਰਟ 'ਚ ਕੇਸ ਭਾਵੇਂ ਐਨਸੀਆਰ ਦੇ ਕੁਝ ਸੁਚੇਤ ਲੋਕਾਂ ਵੱਲੋਂ ਕੀਤਾ ਗਿਆ ਸੀ, ਪਰੰਤੂ ਉਹ ਲਾਗੂ ਸਾਰੇ ਦੇਸ਼ ਤੇ ਹੋਣਾ ਸੀ। ਹੁਣ ਉਹ ਉਲਟ ਹੋ ਗਿਆ, ਇਸ ਕਰਕੇ ਉਹ ਲਾਗੂ ਤਾਂ ਸਾਰੇ ਦੇਸ਼ ਤੇ ਨਹੀਂ ਹੋਣਾ, ਪਰ ਐਨਸੀਆਰ ਦਾ ਜ਼ਿਕਰ ਜਿਹੜਾ ਹੈ ਉਹ ਇਸ ਕਰਕੇ ਹੋ ਰਿਹਾ ਹੈ।
ਜੀ ਬਿਲਕੁਲ। ਸਰ, ਜੇ ਗੱਲ ਕਰੀਏ ਡੌਗ ਲਵਰਸ ਦੀ ਤਾਂ ਉਹਨਾਂ ਵਾਸਤੇ ਅਦਾਲਤ ਨੇ ਕੀ ਆਦੇਸ਼ ਦਿੱਤਾ ਹੈ?
ਜਿਹੜਾ ਪਹਿਲਾ ਕੇਸ ਹਫਤਾ ਪਹਿਲਾਂ ਸੁਪਰੀਮ ਕੋਰਟ ਦਾ ਕੇਸ ਸੀ, ਉਹਦੇ ਵਿੱਚ ਇਹ ਸੀ ਵੀ ਕੁੱਤਿਆਂ ਨੂੰ ਜਿਹੜਾ ਪਬਲਿਕ ਪਲੇਸ ਤੇ ਜਨਤਕ ਤੌਰ ਤੇ ਖਾਣਾ ਜਿਹੜਾ ਅਸੀਂ ਪਰੋਸਦੇ ਆ, ਉਹ ਖਾਣਾ ਹੁਣ ਪਰੋਸਿਆ ਨਾ ਜਾਵੇ। ਉਹਨਾਂ ਲਈ ਇੱਕ ਖਾਸ ਜਿਹੜੀ ਜਗ੍ਹਾ ਆ, ਉੱਥੇ ਹੀ ਉਹਨਾਂ ਨੂੰ ਖਾਣਾ ਪਾਇਆ ਜਾਵੇ ਤੇ ਉੱਥੇ ਹੀ ਉਹ ਖਾਣਾ ਖਾਣ ਲਈ ਆਉਣ ਤੇ ਉੱਥੇ ਹੀ ਉਹ ਰਹਿਣ। ਪਰ ਇਹ ਗੱਲ ਸੁਪਰੀਮ ਕੋਰਟ ਦੀ, ਇਹਦੀ ਰਾਖੀ ਕੌਣ ਕਰੇਗਾ? ਲੋਕਾਂ ਨੇ ਆਪਣੇ ਘਰਾਂ ਦੇ ਬਾਹਰ ਬਰਤਨ ਰੱਖੇ ਨੇ ਕੱਚੀ ਮਿੱਟੀ ਦੇ, ਉਹਦੇ ਵਿੱਚ ਦੁੱਧ ਦੇ ਸਮੇਂ ਉਹ ਦੁੱਧ ਪਾਉਂਦੇ ਨੇ, ਵਿੱਚ ਬ੍ਰੈਡ ਪਾਉਂਦੇ ਨੇ, ਪਾਣੀ ਪਾਉਂਦੇ ਨੇ। ਤੁਸੀਂ ਹੈਰਾਨ ਹੋਵੋਗੇ ਕਿ ਜੇ ਘਰ 'ਚ ਇੱਕ ਅੱਧੀ ਰੋਟੀ ਵੱਧ ਜਾਵੇ ਤਾਂ ਤੁਸੀਂ ਕੁੱਤੇ ਨੂੰ ਪਾਓ ਤੇ ਕੁੱਤਾ ਰੋਟੀ ਨਹੀਂ ਅੱਜ ਕੱਲ੍ਹ ਖਾਂਦਾ।
ਬਿਲਕੁਲ ਬਿਲਕੁਲ
ਕੁੱਤੇ ਰੋਟੀ ਖਾਣੋਂ ਹਟ ਗਏ ਨੇ। ਕੁੱਤੇ ਇਸ ਤਰ੍ਹਾਂ ਬ੍ਰੈਡ ਤੇ ਲੱਗ ਗਏ ਨੇ ਜਾਂ ਕੁੱਤੇ ਕੱਚੇ ਮਾਸ ਨੂੰ ਖਾਂਦੇ ਨੇ ਜਿੱਥੋਂ ਵੀ ਉਹਨਾਂ ਨੂੰ ਮਿਲਦਾ ਹੈ। ਮੈਂ ਇਹ ਗੱਲ ਦੇ ਤੇ ਹੱਕ 'ਚ ਆ ਵੀ ਕੁੱਤੇ ਖਤਮ ਨਹੀਂ ਕੀਤੇ ਜਾਣੇ ਚਾਹੀਦੇ। ਕੁੱਤੇ ਵੀ ਇੱਕ ਪ੍ਰਕਿਰਤੀ ਦਾ ਜਿਹੜਾ ਬੈਲੈਂਸ ਹੈ ਉਹਨੂੰ ਬਣਾ ਕੇ ਰੱਖਦੇ ਨੇ।
ਜੀ ਜੀ
ਪਰ ਕੀ ਕੁੱਤਿਆਂ ਦੀ ਗਿਣਤੀ ਜਿਹੜੀ ਭਾਰਤ ਦਾ ਸੰਵਿਧਾਨ ਆਖਦਾ ਹੈ, ਜਿਹੜਾ ਜਿਸ ਦੇ ਵਿੱਚ ਆਰਟੀਕਲ 2023 ਵਿੱਚ ABC ਕਾਨੂੰਨ ਹੈ, ਐਨੀਮਲ ਬਰਥ ਕੰਟਰੋਲ, ਜਿਹਦੇ ਵਿੱਚ ਅਸੀਂ ਜਾਨਵਰਾਂ ਦੇ ਜਨਨ ਪ੍ਰਕਿਰਿਆ 'ਚ ਡਿਸਟਰਬੈਂਸ ਪੈਦਾ ਕਰਕੇ ਉਹਨਾਂ ਦੇ ਬਰਥ ਤੇ ਕੰਟਰੋਲ ਕਰਦੇ ਹਾਂ, ਜਿਨ੍ਹਾਂ ਦਾ ਬਰਥ, ਜਿਹੜੇ ਜਿਹੜੇ ਜਾਨਵਰ ਲੁਪਤ ਹੋ ਜਾ ਰਹੇ ਨੇ ਉਹਨਾਂ ਦੇ ਬਰਥ ਵਿੱਚ ਸਹਾਇਤਾ ਕਰਦੇ ਹਾਂ ਕਿ ਇਹ ਪ੍ਰਜਾਤੀ ਜਿਹੜੀ ਹੈ ਇਹ ਲੁਪਤ ਹੋ ਜਾਵੇ। ਪਿਛਲੇ ਲੰਮੇ ਸਮੇਂ ਤੋਂ ਤੁਸੀਂ ਦੇਖੋ ਕਿ ਕੁੱਤਿਆਂ ਦਾ ਇਸ ਤਰ੍ਹਾਂ ਦੀ ਜਿਹੜੀ ਪ੍ਰਕਿਰਿਆ ਆ ਉਹਨੂੰ ਰੋਕਣ ਦੇ ਲਈ ਜਦੋਂ ਕਿਸੇ ਮੁਹੱਲੇ ਚੋਂ ਉਹ ਟੀਮਾਂ ਡਾਕਟਰਸ ਦੀਆਂ ਜਾਂ ਜਿਹੜੀਆਂ ਟ੍ਰੀਟਮੈਂਟ ਕਰਦੀਆਂ ਨੇ ਉਹ ਆਉਂਦੀਆਂ ਨੇ, ਤਾਂ ਉਹ ਕੁੱਤਿਆਂ ਨੂੰ ਜਦੋਂ ਗ੍ਰਿਫਤਾਰ ਕਰਦੀਆਂ ਨੇ ਤੇ ਹਰ ਮੁਹੱਲੇ 'ਚ ਉਹਨਾਂ ਦੀ ਲੜਾਈ ਹੁੰਦੀ ਹੈ, ਲੋਕ ਘਰਾਂ 'ਚੋਂ ਨਿਕਲ ਕੇ ਲੜਦੇ ਨੇ। ਜਿਹੜਾ ਵਿਅਕਤੀ ਆਪਣੀ ਰੋਟੀ ਦਾ, ਆਪਣੀ ਮਾਂ ਦਾ, ਆਪਣੇ ਪੇ ਦਾ ਫਿਕਰ ਨਹੀਂ ਕਰਦਾ, ਉਹ ਉਸ ਦਿਨ ਕੁੱਤੇ ਨਾਲ ਮੁਹੱਲੇ 'ਚ ਲੜਦਾ ਦੇਖਿਆ ਗਿਆ ਜਿੱਦਣ ਉਹ ਟੀਮ ਆਈ ਤੇ ਉਹਨੇ ਕੁੱਤੇ ਨੂੰ ਫੜਿਆ ਉਹਨਾਂ ਨੇ ਕੁੱਤੇ ਛਡਾਏ।
ਜੀ।
ਹੁਣ ਸੁਪਰੀਮ ਕੋਰਟ ਦੇ ਦੂਸਰੇ ਫੈਸਲੇ ਨੇ ਵੀ ਇਸ ਆਦੇਸ਼ ਨੂੰ ਐਜ਼ it is ਰੱਖਿਆ ਹੈ ਕਿ ਡੌਗ ਲਵਰਸ ਨੂੰ ਇਹ ਹਦਾਇਤ ਹੈ ਕਿ ਜਦੋਂ ਟੀਮਾਂ ਆ ਕੇ ਇਹਨਾਂ ਡੌਗਸ ਨੂੰ ਗ੍ਰਿਫਤਾਰ ਕਰਦੀਆਂ ਨੇ, ਉਹਦਾ ਟ੍ਰੀਟਮੈਂਟ ਕਰਨ ਲਈ ਲੈ ਕੇ ਜਾਂਦੀਆਂ ਨੇ, ਤਾਂ ਉਹ ਉਹਨਾਂ ਦੇ ਕੰਮ 'ਚ ਵਾਧਾ ਨਾ ਪਾਉਣ। ਪਰ ਜੇ ਪਾਉਣਗੇ ਵੀ ਤਾਂ ਕੌਣ ਹੈ ਜਿਹੜਾ ਇਸ ਲਈ ਲੜਨ ਚੱਲੇਗਾ? ਸੋ ਇਹ ਆਪਣੇ ਆਪ ਵਿੱਚ ਫੈਸਲਾ ਇਦਾਂ ਦਾ ਹੈ। ਸੋ ਕਹਿਣ ਦਾ ਮਤਲਬ ਇਹ ਹੈ ਕਿ ਇਹ ਜਿਹੜਾ ਫੈਸਲਾ ਹੈ, ਇਹਦੇ ਵਿੱਚ ਡੌਗ ਲਵਰਸ ਨੂੰ ਕੋਈ ਫਰਕ ਨਹੀਂ ਪਿਆ, ਉਹ ਸਗੋਂ ਖੁਸ਼ ਨੇ।
ਜੀ ਬਿਲਕੁਲ, ਇਸੇ ਤਰ੍ਹਾਂ ਕੁੱਤਿਆਂ ਦੇ ਮਾਮਲੇ ਦੇ ਵਿੱਚ ਗੱਲਬਾਤ ਜਾਰੀ ਰਹੇਗੀ, ਲੇਕਿਨ ਹੁਣ ਲੈਂਦੇ ਹਾਂ ਇੱਕ ਛੋਟੀ ਜਿਹੀ ਬ੍ਰੇਕ, ਮਿਲਦੇ ਹਾਂ ਬ੍ਰੇਕ ਤੋਂ ਬਾਅਦ।